ਬਠਿੰਡਾ ਦੇ ਲਾਈਨੋਂ ਪਾਰ ਏਰੀਏ 'ਚ ਮਹਿਤਾ ਪਰਿਵਾਰ ਨੇ ਬਣਾਈ ਸੋਹਣੀ ਸ਼ਾਨ। ਤਿਉਹਾਰਾਂ ਨੂੰ ਮੁੱਖ ਰੱਖਦਿਆਂ ਬਠਿੰਡਾ ਸ਼ਹਿਰ ਨੂੰ ਨਗਰ ਨਿਗਮ ਵੱਲੋਂ ਮੇਅਰ ਸ਼੍ਰੀ ਪਦਮਜੀਤ ਮਹਿਤਾ ਦੀ ਯੋਗ ਅਗਵਾਈ ਹੇਠ ਲਾਈਟਾਂ ਨਾਲ ਸਜਾਇਆ ਗਿਆ। ਪਹਿਲੀ ਵਾਰ ਲਾਈਨੋਂ ਪਾਰ ਏਰੀਏ ਖੇਤਰ ਨੂੰ ਵੀ ਸੋਹਣਾ ਰੰਗ ਦਿੱਤਾ ਗਿਆ। ਸ਼ਹੀਦ ਸੰਦੀਪ ਸਿੰਘ ਚੌਂਕ ਤੋਂ ਲੈ ਕੇ ਸਾਰੇ ਗੁਰਕੁਲ ਰੋਡ, ਸਰਹੰਦ ਨਹਿਰ ਤੱਕ ਲਾਈਟਿੰਗ ਕੀਤੀਆਂ ਗਈਆਂ। ਇਸ ਸਜਾਵਟ ਵਿੱਚ ਮੇਅਰ ਵਾਰਡ ਵੀ ਸ਼ਾਮਲ ਹੈ। ਲੋਕਾਂ ਨੇ ਮੇਅਰ ਸ਼੍ਰੀ ਪਦਮਜੀਤ ਮਹਿਤਾ, PCI ਪ੍ਰਧਾਨ ਸ਼੍ਰੀ ਅਮਰਜੀਤ ਮਹਿਤਾ ਅਤੇ ਮਹਿਤਾ ਪਰਿਵਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਹਿਲੀ ਵਾਰ ਲਾਈਨੋਂ ਪਾਰ ਖੇਤਰ ਦਾ ਨਜ਼ਾਰਾ ਰੰਗ ਬਰੰਗਾ ਨਜ਼ਰ ਆ ਰਿਹਾ ਸੀ। ਤੁਸੀਂ ਦੇਖ ਰਹੇ ਹੋ RABIYA LIVE, ਮੈਂ ਮਾਸਟਰ ਖਾਨ ਬਠਿੰਡਾ ਤੋਂ।